ਪਿਆਰੀ ਸਾਧ ਸੰਗਤ ਜੀ, ਗੁਰੂ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਵੱਲੋਂ ਅੱਜ ਸਾਰੇ ਹੀ ਸਿੱਖ ਪੰਥ ਨੂੰ ਖ਼ਾਲਸੇ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। 13 ਅਪ੍ਰੈਲ 1699 ਵਾਲੇ ਦਿਨ ਜਦੋਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਰੇ ਹੀ ਸੂਬਿਆਂ ਵੱਲੋਂ ਸੰਗਤਾਂ ਪਹੁੰਚੀਆਂ ਸਨ, ਤਾਂ ਉਸ ਭਰੇ ਪੰਡਾਲ ਵਿੱਚ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਟੇਜ ਉੱਪਰ ਗੱਜ ਕੇ ਕਿਹਾ ਸੀ ਕਿ ਹੈ ਕੋਈ ਸਿੱਖ ਜੋ ਆਪਣੇ ਧਰਮ ਲਈ ਸੀਸ ਦੇ ਦੇਵੇ? ਗੁਰੂ ਨੇ ਇਸੇ ਗੱਲ ਨੂੰ ਤਿੰਨ ਵਾਰ ਦੁਹਰਾਇਆ ਤੇ ਪੰਜ ਸਿਰਾਂ ਦੀ ਮੰਗ ਕੀਤੀ। ਸਭ ਤੋਂ ਪਹਿਲਾਂ ਭਾਈ ਦਇਆ ਰਾਮ ਉੱਠ ਕੇ ਆਏ ਤੇ ਗੁਰੂ ਜੀ ਉਸ ਨੂੰ ਤੰਬੂ ਵਿੱਚ ਲੈ ਗਏ। ਖੂਨ ਨਾਲ ਲੱਥ-ਪੱਥ ਹੋਈ ਤਲਵਾਰ ਲੈ ਕੇ ਜਦੋਂ ਗੁਰੂ ਜੀ ਤੰਬੂ ਵਿੱਚੋਂ ਬਾਹਰ ਆਏ ਤਾਂ ਸੰਗਤਾਂ ਵਿੱਚ ਸੰਨਾਟਾ ਛਾ ਗਿਆ। ਇਸ ਤਰ੍ਹਾਂ ਪੰਜੇ ਸਿੰਘ ਵਾਰੀ ਅਨੁਸਾਰ ਆਏ। ਤੰਬੂ ਵਿੱਚ ਕੀ ਹੋਇਆ, ਇਹ ਕੌਤਕ ਗੁਰੂ ਖੁਦ ਜਾਣਦਾ ਸੀ। ਇਸ ਤਰ੍ਹਾਂ ਗੁਰੂ ਜੀ ਨੇ ਇਹਨਾਂ ਪੰਜ ਸਿੰਘਾਂ ਨੂੰ ਖੰਡੇ ਦੀ ਪੌਹਲ ਅੰਮ੍ਰਿਤ ਛਕਾਇਆ ਤੇ ਇਹਨਾਂ ਪੰਜਾਂ ਸਿੰਘਾਂ ਪਾਸੋਂ ਖੁਦ ਅੰਮ੍ਰਿਤ ਛਕਿਆ। ਸਿੱਖ ਪੰਥ ਦੀ ਇੱਕ ਵੱਖਰੀ ਪਹਿਚਾਣ ਬਣਾ ਦਿੱਤੀ। ਪੰਜ ਕਕਾਰ, ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ ਵੀ ਦਿੱਤੇ ਕਿ ਮੇਰਾ ਖਾਲਸਾ ਦੂਰ ਤੋਂ ਪਹਿਚਾਣ ਲਿਆ ਜਾਵੇਗਾ। ਵਿਸਾਖੀ ਦੇ ਦਿਹਾੜੇ ਨੂੰ ਸਮਰਪਿਤ ਅੱਜ ਇਹ ਰਚਨਾ ਨੂੰ ਸੰਗਤਾਂ ਦੀ ਕਚਹਿਰੀ ਵਿੱਚ ਪੇਸ਼ ਕਰਨ ਲੱਗੇ ਹਾਂ। ਜੇ ਚੰਗੀ ਲੱਗੀ ਤਾਂ ਆਪਣੇ ਪੇਜ ਨਾਲ ਜੁੜ ਕੇ ਬੱਚਿਆਂ ਤੱਕ ਜ਼ਰੂਰ ਪਹੁੰਚਦੀ ਕਰਿਓ। ਅਨੰਦਪੁਰ ਦੀ ਧਰਤੀ ਸੀ ਜਿੱਥੇ ਕੌਤਕ ਇੱਕ ਵਰਤਾਇਆ, ਪੰਜ ਸੀਸ ਵੀ ਮੰਗ ਲਏ ਸੀ ਜਿਨ੍ਹਾਂ ਨੂੰ ਤੰਬੂ ਵਿੱਚ ਬੁਲਾਇਆ। ਅਨੰਦਪੁਰ ਦੀ ਧਰਤੀ ਸੀ ਜਿੱਥੇ ਕੌਤਕ ਇੱਕ ਵਰਤਾਇਆ, ਪੰਜ ਸੀਸ ਵੀ ਮੰਗ ਲਏ ਸੀ ਜਿਨ੍ਹਾਂ ਨੂੰ ਤੰਬੂ ਵਿੱਚ ਬੁਲਾਇਆ। ਨਵੀਆਂ ਗੱਲਾਂ ਸੁਣ ਸੁਣ ਕੇ, ਗੱਲਾਂ ਨਵੀਆਂ ਸੁਣ ਸੁਣ ਕੇ ਸੰਨਾਟਾ ਸੰਗਤਾਂ ਦੇ ਵਿੱਚ ਛਾਇਆ। ਇਹ ਜਨਮ ਖ਼ਾਲਸੇ ਦਾ ਵਿਸਾਖ ਮਹੀਨੇ ਦੇ ਵਿੱਚ ਆਇਆ। ਇਹ ਜਨਮ ਖ਼ਾਲਸੇ ਦਾ ਵਿਸਾਖ ਮਹੀਨੇ ਦੇ ਵਿੱਚ ਆਇਆ। ਚੋਂ ਸੰਗਤ ਇਕੱਠੀ ਹੋ ਕੇ ਆਈ, ਗੱਲ ਸੁਣ ਕੇ ਸੰਗਤਾਂ ਨੇ ਦੌੜ ਇੱਕ ਦੂਜੇ ਨਾਲ ਲਾਈ। ਸਾਰੇ ਹੀ ਸੂਬਿਆਂ ਚੋਂ ਸੰਗਤ ਇਕੱਠੀ ਹੋ ਕੇ ਆਈ, ਗੱਲ ਸੁਣ ਕੇ ਸੰਗਤਾਂ ਨੇ ਦੌੜ ਤਾਂ ਇੱਕ ਦੂਜੇ ਨਾਲ ਲਾਈ। ਸਿੰਘ ਭੱਜ ਭੱਜ ਆਉਂਦੇ ਗਏ, ਸਿੰਘ ਭੱਜ ਭੱਜ ਆਉਂਦੇ ਗਏ, ਕਿਸੇ ਨੇ ਮੱਥੇ ਵੱਟ ਨਾ ਪਾਇਆ। ਇਹ ਜਨਮ ਖ਼ਾਲਸੇ ਦਾ ਵਿਸਾਖ ਮਹੀਨੇ ਦੇ ਵਿੱਚ ਆਇਆ। ਇਹ ਜਨਮ ਖ਼ਾਲਸੇ ਦਾ ਵਿਸਾਖ ਮਹੀਨੇ ਦੇ ਵਿੱਚ ਆਇਆ। ਦਇਆ ਰਾਮ ਅੱਗੇ ਹੋ ਕੇ ਆਪਣੇ ਆਪ ਨੂੰ ਅਰਪਣ ਕੀਤਾ। ਤਲਵਾਰ ਖੂਨ ਨਾਲ ਲਿਬੜੀ ਨੂੰ ਗੁਰਾਂ ਨੇ ਸੰਗਤਾਂ ਅੱਗੇ ਕੀਤਾ। ਦਇਆ ਰਾਮ ਅੱਗੇ ਹੋ ਕੇ ਆਪਣੇ ਆਪ ਨੂੰ ਅਰਪਣ ਕੀਤਾ। ਤਲਵਾਰ ਖੂਨ ਨਾਲ ਲਿਬੜੀ ਨੂੰ ਗੁਰਾਂ ਨੇ ਸੰਗਤਾਂ ਅੱਗੇ ਕੀਤਾ। ਸਿੰਘ ਵਾਰੀ ਬੰਨ੍ਹ ਆਉਂਦੇ ਗਏ, ਸਿੰਘ ਵਾਰੀ ਬੰਨ੍ਹ ਆਉਂਦੇ ਗਏ, ਪਤਾ ਨਹੀਂ ਕਿੱਦਾਂ ਬਦਲੀ ਕਾਇਆ। ਇਹ ਜਨਮ ਖ਼ਾਲਸੇ ਦਾ ਵਿਸਾਖ ਮਹੀਨੇ ਦੇ ਵਿੱਚ ਆਇਆ। ਇਹ ਜਨਮ ਖ਼ਾਲਸੇ ਦਾ ਵਿਸਾਖ ਮਹੀਨੇ ਦੇ ਵਿੱਚ ਆਇਆ। ਪੰਜ ਪਿਆਰੇ ਸਾਜ ਲਏ, ਪੰਜ ਪਿਆਰੇ ਸਾਜ ਲਏ, ਖ਼ਾਲਸ ਪਹੁਲ ਖੰਡੇ ਦੀ ਪਿਆਈ। ਇੱਕ ਪਹਿਚਾਣ ਬਣਾ ਦਿੱਤੀ, ਜਿਸ ਨੂੰ ਦੇਖੇ ਪੁਰੀ ਲੁਕਾਈ। ਪੰਜ ਪਿਆਰੇ ਸਾਜ ਲਏ, ਖ਼ਾਲਸ ਪਹੁਲ ਖੰਡੇ ਦੀ ਪਿਆਈ। ਇੱਕ ਪਹਿਚਾਣ ਬਣਾ ਦਿੱਤੀ, ਜਿਸ ਨੂੰ ਦੇਖੇ ਪੁਰੀ ਲੁਕਾਈ। ਖ਼ਾਲਸਾ ਪੰਥ ਸਜਾ ਦਿੱਤਾ, ਖ਼ਾਲਸਾ ਪੰਥ ਸਜਾ ਦਿੱਤਾ, ਜੋ ਹੈ ਦੁਨੀਆ ਦੇ ਵਿੱਚ ਛਾਇਆ। ਇਹ ਜਨਮ ਖ਼ਾਲਸੇ ਦਾ ਵਿਸਾਖ ਮਹੀਨੇ ਦੇ ਵਿੱਚ ਆਇਆ। ਇਹ ਜਨਮ ਖ਼ਾਲਸੇ ਦਾ ਵਿਸਾਖ ਮਹੀਨੇ ਦੇ ਵਿੱਚ ਆਇਆ। ਦੇਣਾ ਕਦੇ ਨਾ ਦੇ ਸਕਦੇ ਗੁਰੂ ਗੋਬਿੰਦ ਸਿੰਘ ਜੀ ਤੇਰਾ, ਜੀਵਨ ਨੇ ਲਿਖ ਦਿੱਤਾ, ਤਾਂ ਹੀ ਡਿੱਬਣ ਨਾ ਦਿੱਤਾ ਬੇੜਾ। ਦੇਣਾ ਕਦੇ ਨਾ ਦੇ ਸਕਦੇ ਗੁਰੂ ਗੋਬਿੰਦ ਸਿੰਘ ਜੀ ਤੇਰਾ, ਜੀਵਨ ਨੇ ਲਿਖ ਦਿੱਤਾ, ਤਾਂ ਹੀ ਤੂੰ ਡੁੱਬਣ ਨਾ ਦਿੱਤਾ ਬੇੜਾ। ਤਲਵੰਡੀ ਸਾਬੋ ਨੂੰ, ਤਲਵੰਡੀ ਸਾਬੋ ਨੂੰ ਗੁਰਾਂ ਨੇ ਰੰਗ ਭਾਗ ਸੀ ਲਾਇਆ। ਇਹ ਜਨਮ ਖ਼ਾਲਸੇ ਦਾ ਵਿਸਾਖ ਮਹੀਨੇ ਦੇ ਵਿੱਚ ਆਇਆ। ਇਹ ਜਨਮ ਖ਼ਾਲਸੇ ਦਾ ਵਿਸਾਖ ਮਹੀਨੇ ਦੇ ਵਿੱਚ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।